ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਪਾਂ ਅੱਜ ਨਾ ਗੰਢੇ ਲਾਉਣ ਵਾਸਤੇ ਥਾਂ ਤਿਆਰ ਕਰ ਰਹੇ ਸੀ। ਇਹ ਥਾਂ ਇੱਥੇ ਆਪਾਂ ਗੰਢੇ ਲਾਵਾਂਗੇ ਤੇ ਆਹ ਖੜਾ ਟਰੈਕਟਰ ਤੇ ਇਹਦੇ ਵਾਸਤੇ ਡਰਾਈਵਰ ਜਿਹੜਾ ਆਪਾਂ ਉਹ ਬਾਹਰੋਂ ਮੰਗਾਇਆ ਹੋਇਆ ਤੇ ਡਰਾਈਵਰ ਸਾਹਿਬ ਆ ਬੈਠੇ ਨੇ, ਇਹ ਚਲਾਉਣਗੇ। ਤੇ ਡਰਾਈਵਰ ਸਾਹਿਬ ਕਹਿੰਦੇ ਕਿ ਸਾਡਾ ਕੈਸਟਰੋਲ ਬਹੁਤ ਵਧਿਆ ਹੋਇਆ, ਖੂਨ ਗਾੜਾ ਹੈ। ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਆਹ ਸਾਹਮਣੇ ਟਰੈਕਟਰ ਖੜਾ ਇੱਕ ਇੱਕ ਵੀਲ ਵਾਲਾ, ਇਹ ਟਰੈਕਟਰ 'ਤੇ ਥੋੜ੍ਹਾ ਜਿਹਾ ਜ਼ੋਰ ਤਾਣ ਲਾਓ ਤੇ ਜਿਹੜਾ ਤੁਹਾਡਾ ਖੂਨ ਗਾੜਾ ਉਹ ਛੇਤੀ ਛੇਤੀ ਪਤਲਾ ਹੋ ਜਾਊਗਾ, ਠੀਕ ਹੈ ਜੀ। ਤੇ ਇਹਨੂੰ ਮੈਂ ਆਖਿਆ ਕਿ ਤੂੰ ਇਹਨੂੰ ਚਲਾ ਹੈ ਨਾ, ਤੇ ਮੈਂ ਇੱਥੇ ਬਹਿ ਕੇ ਇਹਨੂੰ ਇਕੱਲਾ ਹੋਰ ਕੁਛ ਨਹੀਂ ਕਹਿਣਾ, ਹੱਲਾ ਸ਼ੇਰੀ ਦੇਣੀ ਬਸ। ਇਹਨੂੰ ਮੈਂ ਉਨਾਹਠ ਗਿਆਰਾਂ ਹੀ ਕਹਿਣਾ, ਉਨਾਹਠ ਗਿਆਰਾਂ, ਜਿਵੇਂ ਤੂੰ ਤੈਨੂੰ ਕਹਿੰਦੇ ਹੁੰਦੇ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਕਹਿ ਕੇ ਇਹ ਤੋਂ ਕੰਮ ਕਰਵਾਉਣਾ ਅੱਜ। ਬੰਦੇ ਨੇ ਇਹਨੇ ਬਹਾਨੇ ਬਹੁਤ ਲਾਏ ਸੀ ਕਿ ਨਹੀਂ ਯਾਰ ਮੈਂ ਨਹੀਂ ਇਹ ਚਲਾਉਣਾ ਹੈ ਨਾ, ਮੇਰੇ ਬੂਟ ਖਰਾਬ ਹੋ ਜਾਣਗੇ। ਬੂਟ ਇਹਨੂੰ ਫਿਰ ਮੈਂ ਰਬੜ ਦੇ ਪਵਾਤੇ ਮੇਰੇ ਭਾਪੇ ਵਾਲੇ। ਮੈਂ ਕਿਹਾ ਵੀ ਬੂਟ ਤਾਂ ਚੱਲ ਕੋਈ ਗੱਲ ਨਹੀਂ, ਤੇਰੇ ਭਾਪੇ ਵਾਲੇ ਪਵਾ ਦਿੰਦੇ ਹਾਂ, ਵੀ ਤੂੰ ਕੰਮ ਕਰ, ਫਿਰ ਤੇਰਾ ਅਸੀਂ ਖੂਨ ਪਤਲਾ ਕਰਦੇ ਹਾਂ, ਜਿਹੜਾ ਤੇਰਾ ਖੂਨ ਗਾੜਾ ਹੋਇਆ ਹੋਇਆ।
ਮੈਂ ਕੰਮ ਹੀ ਕਰਦਾ ਹੁੰਦਾ।
ਉੱਥੇ ਇਹ ਕੰਮ ਨਹੀਂ ਨਾ ਹੈਗੇ ਆਪਣੇ ਵਾਲੇ, ਉੱਥੇ ਵਾਲੇ ਕੰਮਾਂ ਤੇ ਇੱਥੇ ਵਾਲੇ ਕੰਮਾਂ 'ਚ ਬਹੁਤ ਫਰਕ ਹੈ।
ਉੱਥੇ ਕਿਵੇਂ ਮੰਜੇ ਤੇ ਪੈਣਾ?
ਉੱਥੇ ਤਾਂ ਮੰਜੇ 'ਤੇ ਪੈਣ ਵਾਲਾ ਕੰਮ ਹੀ ਹੁੰਦਾ, ਉੱਥੇ ਕਿਹੜੇ ਇੰਨੇ ਕੰਮ ਹੁੰਦੇ ਨੇ, ਇੱਥੇ ਕੰਮ ਬਥੇਰੇ ਤਕੜੇ ਨੇ। ਸਬਜ਼ੀਆਂ ਸੂਜ਼ੀਆਂ ਦੇ ਆਪਾਂ ਸ਼ੌਕੀਨ ਆ, ਤੁਹਾਨੂੰ ਪਤਾ, ਤੁਸੀਂ ਪਹਿਲਾਂ ਵੀ ਆਪਣੀਆਂ ਵੀਡੀਓ ਵੇਖਦੇ ਰਹਿੰਦੇ ਹੋ ਨਾ। ਤੇ ਹਰ ਇੱਕ ਆਈਟਮ ਲਾਈ ਹੋਈ ਆਪਾਂ, ਲਸਣ ਵਗੈਰਾ, ਗੰਨੇ, ਪਾਲਕ ਤੇ ਆਹ ਖੜੀ ਆ ਬੈਂਗਣੀ, ਬੈਂਗਣੀ ਉਹ ਚਿੱਟੀ ਬੈਂਗਣੀ ਵੀ ਲਾਈ ਹੋਈ ਆ। ਤੇ ਆਹ ਚਿੱਬੜ ਸਾਂਭ ਕੇ ਰੱਖੇ ਹੋਏ ਨੇ, ਇਹ ਆਪਾਂ ਬੇਲਾਂ ਹੀ ਰੱਖ ਲਈਆਂ ਸੀਗੀਆਂ ਪੱਟ ਕੇ। ਤੇ ਚਿੱਬੜ ਨੇ ਜਿਹੜੇ ਕੱਚੇ ਵੀ ਸੀ ਜਿਹੜੇ ਉਹ ਬੇਲ ਦਾ ਅਸਰ ਲੈ ਕੇ ਨਾ ਪੱਕ ਗਏ। ਚਿੱਬੜ ਚੁੱਬੜ ਬਥੇਰੇ ਪਏ ਨੇ ਆਪਣੇ ਕੋਲ, ਜੇ ਕਿਸੇ ਯਾਰ ਦੋਸਤ ਨੂੰ ਚਾਹੀਦੇ ਨੇ ਤਾਂ ਆਪਾਂ ਤੋਂ ਲਿਜਾ ਸਕਦਾ, ਠੀਕ ਹੈ ਜੀ, ਸਾਗ ਸੂਗ 'ਚ ਪਾਉਣ ਨੂੰ। ਜ਼ੋਰ ਨਾਲ ਚਲਾ ਯਾਰ, ਐਂ ਤੂੰ ਤਾਂ ਐਂ ਤੁਰਦਾ ਜਿਵੇਂ ਬੁੜੇ ਤੁਰਦੇ ਨੇ, ਇੰਨਾ ਹੌਲੀ ਥੋੜ੍ਹੀ ਚੱਲਦਾ ਹੁੰਦਾ ਕੰਮ। ਲਾ ਮਾੜਾ ਜਿਹਾ ਜ਼ੋਰ, ਗੱਭਰੂ ਆ ਹੈਂ, ਗੱਭਰੂ ਆ, ਮਾੜਾ ਜਿਹਾ ਗੱਭਰੂ ਵਾਲਾ ਦਿਖਾ ਗਾ ਤਾਜ਼ਾ। ਤੂੰ ਤਾਂ ਹੌਲੀ ਹੌਲੀ ਤੁਰਦਾ ਜਿਵੇਂ ਬੁੜੇ ਤੁਰਦੇ ਹੁੰਦੇ ਨੇ। ਇਹ ਤਾਂ ਮੈਨੂੰ ਤਾਂ ਲੱਗਦਾ ਤੂੰ ਇਹਦੇ ਸਹਾਰੇ ਤੇ ਚੱਲਦਾ ਸਾਈਕਲ ਦੇ। ਇੰਨਾ ਕੁ ਥਾਂ ਹੀ ਆਪਾਂ ਪਰ ਲਾਇਆ ਸੀ ਇੱਧਰ ਘਰ ਦੇ ਪਿਛਲੇ ਪਾਸੇ, ਤੇ ਵਧੀਆ ਤਿੰਨ ਚਾਰ ਗੱਟਿਆਂ ਵਾਂਗੂ ਗੰਢੇ ਹੋ ਗਏ ਸੀ ਇੰਨੇ ਕੁ ਥਾਂ 'ਚੋਂ। ਬਾਕੀ ਮੈਂ ਇੱਕ ਗੱਲ ਵੇਖੀ ਯਾਰ, ਅਸੀਂ ਪਰ ਅਸੀਂ ਐਤਕੀ ਗੰਢੇ ਕਿਉਂ ਲਾ ਰਹੇ ਹਾਂ? ਪਹਿਲਾਂ ਗੰਢੇ ਲਾਉਂਦੇ ਨਹੀਂ ਸੀ ਹੁੰਦੇ, ਵੀ ਚੱਲ ਮੁੱਲ ਲੈ ਲੈਂਦੇ ਸੀ ਹੈ ਨਾ, ਵੀ ਚੱਲ ਇੱਕ ਗੱਟਾ ਲੈ ਲੈਂਦੇ ਸੀ ਤਾਂ ਦੋ ਗੱਟੇ ਤੇ ਟਾਈਮ ਲੰਘ ਜਾਂਦਾ। ਉਹ ਗੰਢੇ ਜਿਹੜੇ ਆਪਾਂ ਮੁੱਲ ਲੈਂਦੇ, ਉਹ ਗੰਢੇ ਗਲੇ ਵਾਲੇ ਨਿਕਲਦੇ ਨੇ ਵਿੱਚੋਂ। ਜਦੋਂ ਵੀ ਉਹਨੂੰ ਬੁੜੀਆਂ ਸਾਫ਼ ਕਰਦੀਆਂ ਉਹਨਾਂ ਗੰਢਿਆਂ ਨੂੰ, ਉਹ ਗੰਢੇ ਗਲਦੇ ਜ਼ਿਆਦਾ ਹੁੰਦੇ ਨੇ। ਤੇ ਜਿਹੜੇ ਅਸੀਂ ਪਰ ਘਰੇ ਲਾਏ ਸੀ ਗੰਢੇ, ਇਹਨਾਂ ਦਾ ਇਹੀ ਫਰਕ ਵੇਖਿਆ, ਇੱਕ ਵੀ ਗੰਢਾ ਨਹੀਂ ਗਲਿਆ ਐਂਡ ਤੱਕ, ਜਿੰਨਾ ਟਾਈਮ ਉਹ ਖਤਮ ਨਹੀਂ ਹੋਏ, ਕੋਈ ਗਲਿਆ ਗੰਢਾ ਨਹੀਂ ਨਿਕਲਿਆ। ਜਿੰਨੀ ਵਾਰ ਵੀ ਉਹਨਾਂ ਨੂੰ ਸਵਾਰਿਆ ਨਾ ਬੁੜੀਆਂ ਨੇ, ਕੋਈ ਗਲਿਆ ਗੰਢਾ ਨਹੀਂ ਉਹਨਾਂ ਵਿੱਚੋਂ ਨਿਕਲਿਆ। ਤਾਂ ਕਰਕੇ ਸੋਚਿਆ ਵੀ ਯਾਰ ਗੰਢੇ ਘਰੇ ਹੀ ਲਾਉਣੇ ਚਾਹੀਦੇ ਨੇ। ਉਹ ਗੰਢੇ ਨਾਲੇ ਹੋਰ ਹੀ ਹਿਸਾਬ ਦੇ ਦਿੰਦੇ ਨੇ। ਪਿਛਲੀ ਵਾਰ ਅਸੀਂ ਢਾਈ ਤੋਂ ਲਿਆ ਕੇ ਲਾਈ ਸੀ ਫਾਕਾ, ਭੀਖੀ ਕੋਲੇ ਢਾਈ ਆ, ਗੰਢੇ ਬਾਈਆਂ ਨੇ ਫੱਕ ਬਹੁਤ ਸੋਹਣੀ ਦਿੱਤੀ, ਨਾਭੀ ਨਾਭੀ ਰੰਗ ਦੇ ਗੰਢੇ ਸੀ ਉਹਨਾਂ ਦਾ, ਸਿਲਕਾ ਵੀ ਕਾਲਾ ਨਾਭੀ ਸੀ, ਵਧੀਆ ਸੀ ਉਹ ਵੀ ਉਹਨਾਂ ਦਾ। ਚਲੋ ਵੇਖਦੇ ਹਾਂ ਐਤਕੀ ਗਿਆ ਬਾਪੂ ਲੈਣ, ਪਤਾ ਨਹੀਂ ਉੱਥੋਂ ਲਿਆਊਗਾ। ਬਾਕੀ ਇੱਦਾਂ ਕਹਿੰਦਾ ਸੀ, ਕਹਿੰਦਾ ਇੱਥੋਂ ਮੌਜੋ ਵਾਲਿਆਂ ਤੋਂ ਲਿਆਵਾਂਗੇ, ਪੰਧੇਰ ਵਾਲੇ ਮੋੜ ਤੋਂ। ਇਹਨੂੰ ਇਹੀ ਕਿਹਾ ਕਿ ਤੂੰ ਕੰਮ ਧੰਦਾ ਕਰਾਇਆ ਕਰ ਸਾਡੇ ਨਾਲ, ਤੇਰਾ ਨਾ ਅਗਲੇ ਸਾਲ ਵਿਆਹ ਕਰ ਦਾਂਗੇ ਫਿਰ, ਠੀਕ ਹੈ?
ਵਿਆਹ ਤਾਂ ਭੈਣ ਦੀ ਲੱਕੜ ਦਾ ਚਾਹੇ ਅੱਜ ਕਰਾ ਲੈ।
ਵਿਆਹ ਫਿਰ ਆਏ ਆ ਨਾ, ਅਗਲੀ ਵਾਰ ਕਰਾਂਗੇ ਹੁਣ। ਭੱਜ ਗਿਆ ਬੰਦਾ ਛੱਡ ਕੇ, ਕਹਿੰਦਾ ਮੇਰੇ ਤਾਂ ਕੀੜੀ ਕੀੜੀਆਂ ਜਿਹੀਆਂ ਲੜਨ ਲੱਗ ਗਈਆਂ। ਜਿੰਨੀਆਂ ਕੀੜੀਆਂ ਲੜਨਗੀਆਂ ਉਨਾ ਹੀ ਖੂਨ ਪਤਲਾ ਹੋਊ। ਹੈਂ ਹੈਂ
ਗਾੜਾ ਹੀ ਲੋਟਾ ਕਹਿੰਦਾ, ਗਾੜਾ ਹੀ ਲੋਟਾ।
ਗਾੜਾ ਹੀ ਲੋਟ ਹੈ। ਕੋਈ ਨਾ ਕੋਈ ਨਹੀਂ ਹੁੰਦਾ, ਸੈੱਟ ਹੋ ਜੂ।
ਕੀੜੀਆਂ ਲੜਨ ਲੱਗ ਗਿਆ।
ਕੀੜੀਆਂ ਸੈੱਟ ਹੋ ਜਾਣੀ। ਕੋਟ ਲਾ ਦੇ, ਲਾ ਦੇ ਮੇਰਾ ਵੀਰ।
ਜਾਨਾ ਮੈਂ ਤਾਂ ਕਿਤੇ।
ਕਿਤੇ ਨਹੀਂ ਜਾਣਾ, ਆ ਜਾ।
ਕੰਮ ਆ ਮੈਨੂੰ ਬਰਨਾਲੇ।
ਕੋਈ ਕੰਮ ਨਹੀਂ ਹੈਗਾ, ਐ ਕਰ ਜਿੰਦਰਾ ਲਿਆ ਚੱਕ ਆ, ਆਪਾਂ ਇੱਧਰ ਨੂੰ ਮਿੱਟੀ ਖਿੱਚਣੀ, ਇੱਧਰ ਨੂੰ ਉੱਚਾ ਭਲਾ। ਆ ਜਾ ਮੇਰਾ ਵੀਰ, ਇੱਧਰ ਨੂੰ ਉੱਚਾ, ਇੱਧਰ ਨੂੰ ਖਿੱਚਾਂਗੇ ਮਿੱਟੀ। ਭੱਜਣ ਦਿੰਦਾ ਮਿੱਤਰਾ, ਪਹਿਲਾਂ ਭੱਜ ਕੇ ਆਉਂਦਾ, ਭੱਜ ਕੇ ਆਉਂਦਾ ਸਵੇਰੇ ਰੋਟੀ ਖਾ ਕੇ ਕਿਸੇ ਪਾਸੇ। ਹੁਣ ਤਾਂ ਤੇਰੀ ਬਾਂਹ ਮੇਰੇ ਹੱਥ 'ਚ ਫੜੀ ਹੋਈ ਆ। ਆਹ ਸਾਈਡ ਉੱਚੀ ਆ ਯਾਰ ਸਾਰੀ, ਆਹ ਆਹ ਸਾਈਡ ਆ ਨਾ ਜਿਹੜੀ, ਆਹ ਆਹ ਸਾਰੀ ਉੱਚੀ ਆ, ਤੈਨੂੰ ਆਪਾਂ ਇੱਥੇ ਖਿੱਚਣਾ। ਆਹ ਜਿੱਥੇ ਆ ਖੜੀ ਆ ਸਾਈਕਲ ਜੀ। ਚੰਗਾ ਬਾਜਿੰਦਰੇ ਨਾਲ ਹੁਣ ਖਿੱਚ ਦਾਂਗੇ ਫਿਰ ਆਪਾਂ, ਤੇ ਫਿਰ ਵੇਖਦੇ ਆ ਪਾਪਾ ਪੌਦਾ ਲੈ ਕੇ ਆ ਜਾਊਗਾ, ਫਿਰ ਆਪਾਂ ਲਾ ਦਾਂਗੇ। ਨੋਟ ਕੀਤੀ ਆ ਹੈ ਓਏ, ਇੱਕ ਗੱਲ ਮੈਂ ਕਿਹਾ ਮੈਂ ਨੋਟ ਕੀਤੀ ਆ, ਸਮਾਨ ਤੂੰ ਜਦੋਂ ਵੀ ਛੁੱਟੀ ਆਉਣਾ ਹਨਾ, ਲਵਾ ਕੇ ਜਾਣਾ ਕੋਈ ਨਾ ਕੋਈ। ਜਦੋਂ ਤੂੰ ਪਹਿਲਾਂ ਆਇਆ ਸੀ ਉਦੋਂ ਗਾਜਰਾਂ ਮੂਲੀਆਂ ਸਭ ਕੁਝ ਲਵਾ ਕੇ ਗਿਆ, ਖਾਣਾ ਪਤਾ ਕੁਛ ਹੁੰਦਾ ਨਹੀਂ, ਲਵਾ ਤੂੰ ਜਾਣਾ, ਇੰਨਾ ਕੁ ਤੇਰਾ ਧੰਨਵਾਦ ਆ। ਇਹ ਵਿਚਾਰਾ ਜਦੋਂ ਵੀ ਆਉਂਦਾ ਇਹ ਫਸ ਜਾਂਦਾ ਇੱਥੇ ਆ ਕੇ, ਕਿਉਂਕਿ ਇਹਨੂੰ ਨਾਲ ਕੰਮ ਕਰਵਾਉਣਾ ਪੈਂਦਾ, ਸਬਜ਼ੀਆਂ ਸੁਬਜ਼ੀਆਂ ਲਵਾਉਣੀਆਂ ਪੈਂਦੀਆਂ ਨੇ। ਪਹਿਲਾਂ ਛੁੱਟੀ ਆਇਆ ਇੱਕ ਵਾਰ, ਉਦੋਂ ਵੀ ਇਹ ਮੇਰੇ ਨਾਲ ਸਾਰਾ ਸਮਾਨ ਲਵਾ ਕੇ ਗਿਆ, ਮੂਲੀਆਂ ਗਾਜਰਾਂ ਲਸਣ ਲੁਸਣ ਸਭ ਕੁਛ। ਹੁਣ ਫੇਰ ਫਸ ਗਿਆ, ਹੁਣ ਇਹ ਗੰਢੇ ਲਵਾ ਕੇ ਜਾਊਗਾ। ਗੰਢੇ ਖਾਣ ਨੂੰ ਇਹਦੇ ਕਰਮਾਂ 'ਚ ਹੋਣੇ ਨਹੀਂ, ਕਿਉਂਕਿ ਇਹਨੇ ਉਦੋਂ ਨੂੰ ਜਦੋਂ ਨੂੰ ਗੰਢੇ ਪੱਟਣੇ ਉਦੋਂ ਨੂੰ ਚੱਲ ਜੂਗਾ। ਚੱਲ ਵਧੀਆ ਹਿੱਸਾ ਪੱਤੀ ਪਾ ਕੇ ਜਾਂਦਾ ਹੈ, ਚੰਗਾ ਬੰਦਾ ਜਾਂਦਾ ਇਹ ਵਧੀਆ। ਭੱਜ ਗਿਆ, ਉਹ ਆ ਗਿਆ ਬੰਦਾ ਉਹਨੂੰ ਲੈਣ। ਕੰਮ ਤੂੰ ਸਾਡਾ ਰੁਕਵਾਤਾ ਓਏ, ਅਸੀਂ ਗੰਢੇ ਲਾਉਂਦੇ ਤੇ ਹੈਂ। ਆ ਝੋਲੇ 'ਚ ਕੀ ਹੈ?
ਦਾਰੂ ਹੈ, ਦਾਰੂ ਹੈ।
ਸਾਲੋ ਸਵੇਰੀ ਹੈ ਓਏ, ਇਹ ਜੜੀ ਬੂਟੀਆਂ ਵਾਲੇ ਬੰਦੇ ਨੇ। ਗੰਢੇ ਲਾਉਣੇ ਵਿੱਚ ਹੀ ਰਹਿ ਗਏ ਸੀਗੇ, ਕਿਉਂਕਿ ਉਹਦਾ ਮਿੱਤਰ ਆ ਗਿਆ ਸੀ, ਉਹਨੂੰ ਨਾਲ ਲੈ ਗਿਆ ਸੀ ਉਹ ਖੇਤ। ਤੇ ਅੱਜ ਫਿਰ ਸਟਾਰਟ ਕੀਤਾ ਕੰਮ, ਤੇ ਅੱਜ ਲਾਣੇਦਾਰ ਸਾਹਿਬ ਆਪ ਆਏ ਨੇ, ਕਹੀ ਚੱਲ ਰਹੀ ਹੈ ਤੇ ਗੰਢੇ ਗੁੰਡੇ ਲਾਉਣੇ। ਫਿਰ ਉਹ ਵੀ ਗਿਆ ਹੋਇਆ ਘਰ ਨੂੰ ਦਵਾਈ ਲੈਣ, ਡਰਾਈਵਰ ਸਾਹਿਬ ਟਰੈਕਟਰ ਦੇ। ਉਹਦੇ ਵਾਂਗੂ ਜਿਵੇਂ ਕਹਿੰਦੀਆਂ ਹੁੰਦੀਆਂ ਨੇ ਬੁੜੀਆਂ ਕਿ ਪਹਿਲਾ ਬੰਨਾ ਕਿਹਨੇ ਲਾਇਆ, ਉਹਦੇ ਵਾਂਗੂ ਪਹਿਲਾ ਗੰਢਾ ਨਾ ਬਾਪੂ ਨੇ ਲਾਇਆ ਹਨਾ। ਤੇ ਗੰਢੇ ਲਾਉਣੇ ਸਟਾਰਟ ਕਰਤੇ ਨੇ ਬਾਪੂ ਨੇ। ਤੇ ਇੱਧਰਲੀ ਕਿਆਰੀ ਜਿਹੜੀ ਆਪਾਂ ਤਿਆਰ ਕਰ ਰਹੇ ਹਾਂ ਕਹੀ ਨਾਲ ਗੁੱਡ ਕੇ, ਤੇ ਤਿਆਰ ਕਰਕੇ ਦੇ ਦਾਂਗੇ। ਉਸ ਤੋਂ ਬਾਅਦ ਗੰਢੇ ਲਵਾਵਾਂਗੇ ਬਾਪੂ ਦੇ ਨਾਲ। ਤੇ ਛੋਟਾ ਉਧਰ ਕੱਖ ਵੱਢਣ ਲਾਇਆ ਹੋਇਆ ਪਿੱਛੇ ਘਰ ਦੇ। ਆਓ ਫਿਰਦਾ ਬੰਦਾ ਕੱਖ ਵੱਢਦਾ, ਵੇਖੀਏ ਜਾ ਕੇ ਕਿਤੇ ਉਹੀ ਨਾ ਵੱਢ ਵੱਢ ਕੇ ਢੇਰ ਲਾਤੇ ਹੁਣ, ਕਿਉਂਕਿ ਆਏ ਨੂੰ ਵਾਹਵਾ ਟਾਈਮ ਹੋ ਗਿਆ। ਸਾਨੂੰ ਕਹਿੰਦਾ ਮੈਂ ਕੱਖ ਵੱਢਦਾ, ਤੁਸੀਂ ਗੰਢੇ ਲਾਓ। ਮੈਨੂੰ ਤਾਂ ਲੱਗਦਾ ਕਿਤੇ ਉਹੀ ਨਾ ਵੱਢ ਵੱਢ ਕੇ ਢੇਰ ਲਾਤੇ ਹੁਣ, ਪਰ ਚਾਂਸ ਜਿਹੇ ਨਹੀਂ ਲੱਗਦੇ ਵੀ ਲਾਤੇ ਹੋਣਗੇ ਢੇਰ, ਕਿਉਂਕਿ ਉਂਗਰਾਈਆਂ ਵੱਜੀ ਜਾਂਦੇ ਨੇ, ਫੋਨ ਤੇ ਲੱਗਿਆ ਪਿਆ ਮੈਨੂੰ ਲੱਗਦਾ। ਥੋੜ੍ਹੀ ਕਿਹਾ ਸੀ ਉਹਨੂੰ ਕੱਖ ਵੱਢਣ ਨੂੰ ਕਿ ਡੇਢ ਕੁ ਪਾਂਡੀ ਵੱਢਣੀ ਆ, ਕੁਛ ਪਏ ਨਹੀਂ। ਵਧੀਆ ਵੱਢੀ ਬੈਠਾ, ਚਲ ਰੰਗ ਲਾ ਤਿਆ ਉਹਦਾ ਵਿਚਾਰੇ ਨੇ। ਦੋ ਚਾਰ ਦਿਨਾਂ ਦੇ ਕੱਖ ਥੋੜ੍ਹੇ ਤਾਂ ਲਿਜਾਣ ਲੱਗ ਗਏ, ਕਿਉਂਕਿ ਇੰਨੇ ਕੁ ਹੀ ਰਹਿ ਗਏ, ਪਿੱਛੇ ਹਲੇ ਹੋਏ ਨਹੀਂ, ਠੰਡ ਜ਼ਿਆਦੇ ਆ। ਹੁਣ ਪਾਣੀ ਪੂਣੀ ਲਾਵਾਂਗੇ, ਫਿਰ ਦੇਖਦੇ ਹਾਂ ਰੇਹ ਰੂ ਸਿੱਟ ਕੇ ਜੇ ਹੋ ਜਾਣਗੇ ਤਾਂ। ਆਹ ਵੱਢਦੇ ਵੱਢਦੇ ਸ਼ਾਇਦ ਉਹ ਪਰਲਾ ਕਿਆਰਾ ਹੋਈ ਜਾਵੇ ਹੱਥ ਪਵਾਉਂਦਾ। ਲਓ ਜੀ, ਗੰਢੇ ਆ ਜਿਹੜੇ ਫਾਈਨਲੀ ਲੱਗ ਚੁੱਕੇ ਨੇ ਤੇ ਕੰਮ ਸਾਰਾ ਨਿਬੜ ਗਿਆ। ਤੇ ਹੁਣ ਆਪਾਂ ਨਹਾਵਾਂ ਨੂਵਾਂਗੇ, ਕਿਉਂਕਿ ਸੁੱਖ ਨਾਲ ਬਹੁਤ ਦਿਨ ਹੋ ਗਏ ਨਹਾਤਿਆਂ ਨੂੰ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਅਗਲੇ ਦਿਨ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵੀਡੀਓ ਵੇਖਣ ਲਈ ਧੰਨਵਾਦ ਜੀ।